ਕਿਉਂਕਿ ਮੈਜੋਰਿਟੀ ਜਿਹੜਾ ਬੱਚੇ ਨੇ ਪੜ੍ਹਨ ਆਉਣਾ, ਉਹ ਬਰੈਂਪਟਨ ਏਰੀਆ, ਟੋਰਾਂਟੋ ਜਿਹੜਾ GTA ਹੈਗਾ ਤੇ ਜਾਂ ਫਿਰ ਆਪਣਾ ਵੈਨਕੂਵਰ ਹੈ। ਇੱਥੇ ਕਿਉਂਕਿ ਸਟੂਡੈਂਟਸ ਦੀ ਗਿਣਤੀ ਆਲਰੇਡੀ ਇੰਨੀ ਜ਼ਿਆਦਾ ਹੈ ਕਿ ਇੱਥੇ ਐਂਟਰੀ ਲੈਵਲ ਜੌਬਸ ਦੇ ਵਿੱਚ ਕੰਪੀਟੀਸ਼ਨ ਬਹੁਤ ਹੈ। ਇਸ ਕਰਕੇ ਉਹਨੂੰ ਇੱਥੇ ਜੌਬ ਮਿਲਣਾ ਜਿਹੜਾ ਆ ਉਹ ਈਜ਼ੀ ਨਹੀਂ ਹੈ। ਹਾਂ, ਉਹਦੇ ਕੋਲ ਕੋਈ ਸਕਿੱਲ ਹੈਗਾ ਆ ਤੇ ਇਹ ਗੱਲ ਵੱਖਰੀ ਹੈ ਵੀ ਉਹਦੇ ਕੋਲ ਕੋਈ ਉਹ ਸਕਿੱਲ ਦੇ ਨਾਲ ਆਉਂਦਾ।
ਪਰ ਹੁਣ ਤੇ ਇਦਾਂ ਦੀ ਗੱਲ ਵੀ ਸਮਝ ਆ ਰਹੀ ਆ ਵੀ ਕੁਛ, ਮਤਲਬ ਇਹ ਨਹੀਂ ਵੱਡੇ ਪੱਧਰ ਤੇ, ਲਿਮਟਿਡ ਕੁਛ ਵਿਦਿਆਰਥੀ ਤੇ ਜਿਹੜੇ ਨੇ ਇੱਥੋਂ ਉਚਾਟ ਉਦਾਸ ਹੋ ਕੇ ਮੋੜਾ ਕੱਢ ਰਹੇ ਆ, ਵਾਪਸ ਪੰਜਾਬ ਜਾ ਰਹੇ ਨੇ। ਉਹ ਇਸ ਤੋਂ ਇਲਾਵਾ ਜਿਹੜੇ ਇੱਥੇ ਲੰਬੇ ਸਮੇਂ ਤੋਂ ਲੋਕ ਰਹਿੰਦੇ ਨੇ, ਉਹ ਵੀ ਕਿਤੇ ਨਾ ਕਿਤੇ ਮੋੜਾ ਕੱਟ ਰਹੇ ਵੀ ਯਾਰ ਮੈਂ ਤੇ ਆਪਣੀ ਧਰਤੀ 'ਤੇ ਜਾਵਾਂ, ਉੱਥੇ ਜਾ ਕੇ ਮੈਂ ਜੀਵਾਂ। ਕਿਤੇ ਨਾ ਕਿਤੇ ਇੱਥੋਂ ਇੱਕ ਉਦਾਸੀ ਵਾਲਾ ਮਾਹੌਲ ਵੀ ਹੈਗਾ ਵੀ ਉਹ ਵਾਪਸ ਮੁੜ ਰਹੇ ਨੇ। ਇਦਾਂ ਦਾ ਟ੍ਰੈਂਡ ਵੀ ਚੱਲਿਆ।
ਹਾਂ, ਦੇਖੋ, ਕਰੋਨਾ ਤੋਂ ਬਾਅਦ ਕੈਨੇਡਾ ਦੇ ਵਿੱਚ ਬਹੁਤ ਸਾਰੀਆਂ ਚੇਂਜਸ ਆਈਆਂ, ਜਿਨ੍ਹਾਂ ਦੇ ਵਿੱਚੋਂ ਇੱਕ ਚੇਂਜ ਸੀਗੀ ਸਭ ਤੋਂ ਵੱਡੀ ਕਿ ਇੱਥੇ ਮਹਿੰਗਾਈ ਬਹੁਤ ਹੋ ਗਈ। ਪਹਿਲਾਂ ਕੀ ਹੁੰਦਾ ਸੀਗਾ ਵੀ ਤੁਸੀਂ 2005-10 ਦੇ ਜਿਹੜੇ ਲੋਕੀ ਆਏ ਆ, ਤੁਸੀਂ ਉਹਨਾਂ ਨਾਲ ਅਗਰ ਗੱਲਬਾਤ ਕਰੋਗੇ ਤੇ ਤੁਸੀਂ ਦੇਖੋਗੇ ਕਿ ਉਹ ਲੋਕੀ ਐਂਟਰੀ ਲੈਵਲ ਜੌਬਸ ਕਰਕੇ ਵੀ ਆਪਣਾ ਵਧੀਆ ਖੁਸ਼ਹਾਲ ਸੀਗੇ, ਘਰ ਵੀ ਲੈ ਸਕਦੇ ਸੀਗੇ, ਇੰਡੀਆ ਦਾ ਵੀ ਚੱਕਰ ਲਾਉਂਦੇ ਸੀਗੇ ਤੇ ਉਹਨਾਂ ਕੋਲ ਚਾਰ ਪੈਸੇ ਸੇਵਿੰਗਸ ਵੀ ਹੁੰਦੀਆਂ ਸੀਗੀਆਂ ਸਿਰਫ ਐਂਟਰੀ ਲੈਵਲ ਜੌਬਸ ਦੇ ਉੱਤੇ, ਵੀ ਕੋਈ ਟੈਕਸੀ ਚਲਾ ਰਿਹਾ, ਕੋਈ ਸਟੋਰ ਦੇ ਵਿੱਚ ਕੰਮ ਕਰ ਰਿਹਾ ਤੇ ਕੋਈ ਬਹੁਤੀ ਉਦੋਂ ਤਨਖਾਹ ਵੀ ਨਹੀਂ ਸੀਗੀ। ਪਰ ਕਰੋਨਾ ਤੋਂ ਬਾਅਦ ਤੇ ਕਰੋਨਾ ਤੋਂ ਥੋੜਾ ਪਹਿਲਾਂ ਮਹਿੰਗਾਈ ਵਧਣੀ ਸ਼ੁਰੂ ਹੋ ਗਈ ਸੀ, ਕਿਉਂਕਿ ਇੰਟਰਨੈਸ਼ਨਲ ਸਟੂਡੈਂਟਸ ਦੀ ਜਿਹੜੀ ਆਮਦ ਸੀਗੀ ਉਹ ਬਹੁਤ ਵੱਡੇ ਪੱਧਰ ਤੇ ਹੋ ਰਹੀ ਸੀ ਕੈਨੇਡਾ ਦੇ ਵਿੱਚ। ਇੱਥੇ ਲੋਕਾਂ ਨੂੰ ਰੈਂਟਲ ਪ੍ਰੋਬਲਮ ਆ ਰਹੀ ਸੀ, ਰੈਂਟ ਤੇ ਜਗ੍ਹਾ ਨਹੀਂ ਮਿਲ ਰਹੀ ਸੀ। ਜਿਹੜੀ ਤੁਸੀਂ ਦੇਖੋ ਵੀ ਜਿਹੜੀ 2015 ਦੇ ਵਿੱਚ ਬੇਸਮੈਂਟ ਤਕਰੀਬਨ $700-800 ਦੀ ਸੀਗੀ, ਉਹ 2020 ਕਰੋਨਾ ਤੋਂ ਬਾਅਦ ਤਕਰੀਬਨ $2200-2500, $2200 ਤੇ ਪਹੁੰਚ ਗਈਆਂ ਸੀਗੀਆਂ, ਕਿਉਂਕਿ ਰੋਜ਼ ਲੋਕੀ ਪਲੇਨ ਭਰ ਭਰ ਕੇ ਰੋਜ਼ ਲੋਕੀ ਆ ਰਹੇ ਸੀਗੇ।
ਪਰ ਨਵਨੀਤ ਜੀ, ਹੈਰਾਨੀ ਦੀ ਗੱਲ ਹੈ, ਹੁਣ ਆਹ ਸਾਲ ਕੁ ਪਹਿਲਾਂ ਤਾਂ ਇਹੀ ਸੀ ਵੀ ਬੇਸਮੈਂਟਾਂ ਬੜੀਆਂ ਮਹਿੰਗੀਆਂ, ਬੱਚਿਆਂ ਨੂੰ ਬੇਸਮੈਂਟਾਂ ਮਿਲਦੀਆਂ ਨਹੀਂ, ਕੁੱਕੜਾਂ ਵਾਂਗ ਉੱਥੇ ਤੂੜੇ ਪਏ ਨੇ ਬੇਸਮੈਂਟਾਂ 'ਚ। ਪਰ ਅੱਜ ਕਹਿੰਦੇ ਵੀ ਖਾਸ ਕਰਕੇ ਸਰੀ 'ਚ ਪ੍ਰਾਪਰਟੀ ਦੇ ਰੇਟ ਵੀ ਘੱਟ ਗਏ ਨੇ ਤੇ ਬੇਸਮੈਂਟਾਂ 'ਚ ਵੀ ਕਿਰਾਏਦਾਰ ਨਹੀਂ ਲੱਭ ਰਹੇ।
ਦੇਖੋ, ਇਹਦਾ ਮੈਂ ਤੁਹਾਨੂੰ ਫਿਰ ਦੱਸਦਾ ਵੀ 2023 ਦੇ ਵਿੱਚ ਜਦੋਂ ਮਾਰਕ ਮਿਲਰ ਜੀ ਨੇ ਕਿਹਾ ਸੀਗਾ ਵੀ ਸਾਡੀ ਟੈਂਪਰੇਰੀ ਪਾਪੂਲੇਸ਼ਨ ਜਿਹੜੀ ਹੈ ਉਹਨੂੰ ਅਸੀਂ 5% ਤੇ ਲੈ ਕੇ ਆਉਣਾ। ਸੋ ਬਹੁਤ ਸਾਰੇ ਲੋਕਾਂ ਨੂੰ ਉਦੋਂ ਇਹ ਗੱਲ ਸਮਝ ਲੱਗ ਗਈ ਸੀ ਜਿਹੜੇ ਸਿਆਣੇ ਸੀਗੇ ਵੀ ਹੁਣ ਬਹੁਤ ਸਾਰੀਆਂ ਚੇਂਜਸ ਹੋਣਗੀਆਂ ਤੇ ਜਿਹੜੀ ਇਹ ਉਹਦਾ ਅਸਰ ਹੈ।
ਇਹ ਉਹਦਾ ਹੀ ਅਸਰ ਹੈ।
2023 ਤੋਂ ਜਿਹੜੀਆਂ ਚੇਂਜਸ ਸ਼ੁਰੂ ਹੋਈਆਂ, ਜਿੱਦਾਂ ਤੁਹਾਨੂੰ ਦੱਸਿਆ ਕਿ ਸਟੂਡੈਂਟਸ ਦੀ ਕੈਪਿੰਗ ਕੀਤੀ, ਸਪਾਊਸਲ ਵੀਜ਼ੇ ਖਤਮ ਕੀਤੇ, ਠੀਕ ਹੈ, ਔਰ ਵਰਕ ਪਰਮਿਟ ਦੇ ਵਿੱਚ ਫਿਰ ਚੇਂਜਸ ਲੈ ਕੇ ਆਂਦੀਆਂ।